ਅ ਦੇਖੋ, ਇੱਕ ਤਾਂ ਜਿਹੜਾ ਸੈਂਟਰ ਹੈ, ਹੁਣ ਸੈਂਟਰ ਸਰਕਾਰ ਇਹ ਨਹੀਂ ਚਾਹੁੰਦੀ ਵੀ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਬਣੇ, ਤਾਂ ਤੁਸੀਂ ਕਹਿ ਸਕਦੇ ਹੋ ਵੀ ਸੈਂਟਰ ਦੇ ਦਬਾਅ ਹੇਠ ਆ ਕੇ ਹੀ ਪੰਜਾਬ ਸਰਕਾਰ ਹੈ ਜੋ ਇਹ ਉਹ ਇਹ ਜਿਸ ਜਿਵੇਂ ਹਿੱਕ ਠੋਕ ਕੇ ਕਹਿਣਾ ਚਾਹੀਦਾ ਅੱਜ, ਉਵੇਂ ਨਹੀਂ ਕਹਿੰਦੀ ਪਈ।
ਹੂੰ। ਹੂੰ।
ਜਿਵੇਂ ਪੀਏਯੂ ਆਪਾਂ ਲਈ ਸੀ ਪਹਿਲਾਂ ਹਨਾ, ਉਵੇਂ ਅੱਜ ਪੀਯੂ ਨਹੀਂ ਲਈ ਜਾ ਰਹੀ, ਤਾਂ ਇਹਦੇ ਵਿੱਚ ਇਹ ਰੋਲ ਵੀ ਹੈਗਾ ਵੀ ਜਿਹੜੀ ਸੈਂਟਰ ਸਰਕਾਰ ਹੈ ਉਹਦੇ ਹੇਠਾਂ ਜਿਹੜੀ ਪੰਜਾਬ ਸਰਕਾਰ ਹੈ ਉਹ ਦਬ ਰਹੀ ਹੈ, ਕਿਉਂਕਿ ਇਸ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੋਲ ਪਹਿਲਾਂ ਵੀ ਮੌਕੇ ਰਹੇ ਨੇ, ਅਸੀਂ ਤਾਂ ਕਹਿੰਦੇ ਹੁਣ ਵੀ ਮੌਕੇ ਹੈਗੇ ਨੇ, ਹੁਣ ਵੀ ਡਟਵਾਂ ਸਟੈਂਡ ਲੈਣ।
ਹੂੰ।
ਸਟੈਂਡ ਲੈਣ ਦਾ ਮਤਲਬ ਕੀ ਹੈ ਨਾ ਵੀ ਕੋਈ ਐਕਸ਼ਨ ਕਰਨ, ਕੋਈ ਕੋਈ ਡਿਸਾਈਸਿਵ ਇਹੋ ਜਿਹੀ ਚੀਜ਼ ਕਰਨ, ਜੋ ਚੀਜ਼ ਹੁਣ ਦੇਖੋ ਵੀ ਸਰਕਾਰੀ ਮੈਜਰਸ ਇਸਤੇਮਾਲ ਕਰਕੇ ਕੋਈ ਐਕਸ਼ਨ ਸ਼ੁਰੂ ਤਾਂ ਕੀਤਾ ਜਾ ਹੀ ਸਕਦਾ ਨਾ, ਲੀਗਲੀ ਚੈਲੰਜ ਹੋ ਸਕਦਾ ਇਹਨੂੰ ਇਹਨੂੰ ਪ੍ਰਸ਼ਾਸਨਿਕ ਤੌਰ ਤੇ ਇਹਨੂੰ ਕੀ ਕਿਹਾ ਜਾ ਸਕਦਾ ਵੀ ਸਾਡੀ ਹੋਣੀ ਚਾਹੀਦੀ ਹੈ। ਕਈ ਕਈ ਚੀਜ਼ਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ, ਤੇ ਅਸੀਂ ਉਹੀ ਕਹਿੰਦੇ ਹਾਂ ਵੀ ਅਸੀਂ ਅਸੀਂ ਹਜੇ ਵੀ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸੈਸ਼ਨ ਦੇ ਵਿੱਚ ਇਹਦੇ ਬਾਰੇ ਗੱਲ ਹੋਵੇ, ਇਹਦੇ ਬਾਰੇ ਠੋਸ ਕੰਕਰੀਟ ਸਟੈਂਡ ਲਿਆ ਜਾਵੇ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਇਸ ਤਰ੍ਹਾਂ ਕਰੇਗੀ।
ਹੂੰ।